ਲੋ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਦਿਓ। ਦੱਸ ਦਿੰਦੇ ਹਾਂ, ਸ਼੍ਰੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ ਵਿੱਚ ਇੱਕ ਦਾਨੀ ਸੱਜਣ ਵੱਲੋਂ ਗੁਪਤ ਤੌਰ ਤੇ ਇੱਕ 40 ਲੱਖ ਰੁਪਏ ਦੇ ਕਰੀਬ ਏਅਰ ਕੰਡੀਸ਼ਨ ਬੱਸ ਗੁਰਦੁਆਰਾ ਸਾਹਿਬ ਨੂੰ ਭੇਂਟ ਕੀਤੀ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਬੱਸ ਦੇ ਕਾਗਜ਼ ਤੇ ਨਾਲ ਬੱਸ ਦੀ ਚਾਬੀ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਦਾਨੀ ਸੱਜਣ ਰੱਖ ਕੇ ਚਲਾ ਗਿਆ ਤੇ ਅੰਦਰੋਂ ਇਹ ਬੱਸ ਏਅਰ ਕੰਡੀਸ਼ਨ ਇਸ ਕਰਕੇ ਬਣਾਈ ਗਈ ਹੈ। ਦੱਸਿਆ ਜਾ ਰਿਹਾ ਕਿ ਗੁਰੂ ਸਾਹਿਬ ਦੇ ਸਰੂਪ ਤੇ ਨਾਲ ਗੁਟਕਾ ਸਾਹਿਬ ਤੇ ਹੋਰ ਪੋਥੀਆਂ ਨੂੰ ਲਿਜਾਣ ਵਾਸਤੇ ਇਹ ਬੱਸ ਜਿਹੜੀ ਦਾਨੀ ਸੱਜਣ ਨੇ ਗੁਰਦੁਆਰਾ ਸਾਹਿਬ ਨੂੰ ਭੇਂਟ ਕੀਤੀ ਹੈ। ਦੱਸਦੇ ਨੇ ਪਹਿਲਾਂ ਵੀ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ ਦੇ ਵਿੱਚ ਕਈ ਦਾਨੀ ਸੱਜਣਾ ਵੱਲੋਂ ਸੀਮੈਂਟ, ਸਰੀਆ, ਟਰੈਕਟਰ ਤੇ ਹੋਰ ਕਈ ਵੱਡੇ ਵਹੀਕਲ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਪਤ ਤੌਰ ਤੇ ਦਾਨ ਸੰਗਤਾਂ ਕਰ ਚੁੱਕੀਆਂ ਨੇ। ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੀ ਸਿੱਖ ਸੰਗਤਾਂ ਹਮੇਸ਼ਾ ਇਸ ਜਗ੍ਹਾ ਉੱਤੇ ਵੱਧ ਚੜ੍ਹ ਕੇ ਜਿਹੜੀਆਂ ਸਿੱਖ ਸੰਗਤਾਂ ਦਾਨ ਕਰਦੀਆਂ ਨੇ ਤੇ ਇੱਥੇ ਹਰ ਐਤਵਾਰ ਵੱਡੀ ਸੰਗਤਾਂ ਦਾ ਮੇਲਾ ਭਰਦਾ। ਦੱਸਿਆ ਜਾ ਰਿਹਾ ਕਿ ਰੋਜ਼ਾਨਾ ਇਸ ਸੰਗਤਾਂ ਤੇ ਆਉਣ ਜਾਣਾ ਲੱਗਿਆ ਰਹਿੰਦਾ, ਕਿਉਂਕਿ ਸੰਗਤਾਂ ਦੀਆਂ ਸ਼ਰਧਾ ਇਸ ਜਗ੍ਹਾ ਉੱਤੇ ਪੂਰੀਆਂ ਹੁੰਦੀਆਂ ਨੇ।
ਸੋਢੀ ਸਾਹਿਬ, ਬਾਬਾ ਜੀ ਦੇ ਜਿਹੜਾ ਦਰਬਾਰ ਦੇ ਵਿੱਚ ਫੇਰ ਇੱਕ ਬੱਸ ਆ ਜਿਹੜੀ ਦਾਨ ਕੀਤੀ ਗਈ ਆ, ਕਿਸ ਤਰ੍ਹਾਂ ਦੀ ਬੱਸ ਆ ਤੇ ਗੁਪਤ ਦਾਨੀ ਵੱਲੋਂ ਕੀ ਕਹਿ ਕੇ ਦਾਨ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਵਿਖੇ ਸੰਗਤਾਂ ਵੱਲੋਂ ਜਿਸ ਤਰ੍ਹਾਂ ਕਿ ਅੱਗੇ ਵੀ ਕਾਫੀ ਚੀਜ਼ਾਂ ਦਾਨ ਵਜੋਂ ਭੇਟ ਕੀਤੀਆਂ ਜਾਂਦੀਆਂ ਹਨ, ਤੇ ਉਸ ਦੀ ਹੀ ਲੜੀ ਵਜੋਂ ਇਹ ਬੱਸ ਜੋ ਮਹਾਰਾਜ ਦੇ ਸਰੂਪਾਂ ਦੀ ਸੇਵਾ ਕਰਨ ਵਾਸਤੇ ਇਹ ਪਹਿਲਾਂ ਇਹਦੇ ਚਾਸੀ ਦਿੱਤੀ ਗਈ ਹੈ ਤੇ ਉਹਦੇ ਉੱਪਰ ਹੁਣ ਬਾਡੀ ਲਗਵਾ ਕੇ ਪੂਰਨ ਰੂਪ ਵਿੱਚ ਤਿਆਰ ਕਰਕੇ ਏਅਰ ਕੰਡੀਸ਼ਨ ਬੱਸ ਵਿੱਚ ਪਾਲਕੀ ਲਗਵਾ ਕੇ ਤਿਆਰ ਕਰਾ ਕੇ ਮਹਾਰਾਜ ਦੇ ਸਰੂਪਾਂ ਵਾਸਤੇ ਦਿੱਤੀ ਗਈ ਹੈ। ਇਹ ਗੁਪਤ ਰੂਪ ਵਿੱਚ ਇਹ ਦਾਨ ਕੀਤਾ ਗਿਆ ਹੈ ਸਾਰਾ। ਤੇ ਸੰਗਤਾਂ ਅੱਗੇ ਵੀ ਇੱਥੇ ਗੁਪਤ ਰੂਪ ਵਿੱਚ ਦਾਨ ਕਰਦੀਆਂ ਰਹਿੰਦੀਆਂ ਨੇ। ਕਾਫੀ ਗੱਡੀਆਂ ਚੜ੍ਹਾਈਆਂ ਹਨ, ਸੋਨੇ ਦੀ ਸੇਵਾ ਵੀ ਚੱਲ ਰਹੀ ਹੈ। ਉਹਨਾਂ ਦੇ ਵਿੱਚ ਹੁਣ ਤਕਰੀਬਨ 2-4 ਦਿਨ ਹੋਏ ਆ, ਪਹਿਲਾਂ ਸੋਨੇ ਦੀ ਛੋਟੀ ਕਲਸੀਆਂ ਦੀ ਸੇਵਾ ਵੀ ਕੀਤੀ ਗਈ ਹੈ, ਉਹ ਵੀ ਗੁਪਤ ਰੂਪ ਵਿੱਚ ਹੀ ਆਈ ਹੈ। ਹੋਰ ਵੀ ਬੇਅੰਤ ਸੇਵਾਵਾਂ ਜੋ ਚੱਲ ਰਹੀਆਂ ਇੱਥੇ ਬਿਲਡਿੰਗਾਂ ਦੀਆਂ, ਹੁਣ ਮਲਟੀ ਸਟੋਰੀ ਕਾਰ ਪਾਰਕਿੰਗ ਬਣ ਰਹੀ ਹੈ, ਉਹਦੇ ਵਿੱਚ ਵੀ ਸੰਗਤਾਂ ਵੱਲੋਂ ਦੇਸ਼ ਤੇ ਵਿਦੇਸ਼ ਵਿੱਚੋਂ ਵੀ ਮਾਇਆ ਭੇਟ ਕੀਤੀ ਜਾ ਰਹੀ ਹੈ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜੀਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।